ਫੈਮਿਲੀ ਦੇ ਵਿੱਚ ਇੱਕ ਮੁੰਡਾ ਰਹਿੰਦਾ ਸੀ ਸਿੰਗਲ, ਜਿੱਦਾਂ ਆਮ ਆਪਾਂ ਰੱਖ ਲੈਂਦੇ ਹਾਂ। ਉਸ ਬੰਦੇ ਨੇ ਉਹਨਾਂ ਦੀ ਕੁੜੀ ਨਾਲ ਕੋਈ ਗਲਤ ਧੱਕੇਸ਼ਾਹੀ ਕੀਤੀ ਅਤੇ ਉਸ ਤੋਂ ਬਾਅਦ ਉਹ ਚਲਾ ਜਾਂਦਾ ਆ, ਭੱਜ ਜਾਂਦਾ, ਜਿੱਦਾਂ ਆਪਾਂ ਕਹਿ ਦਈਏ ਗਲਤੀ। ਜਦੋਂ ਕੁੜੀ ਦੇ ਘਰਦਿਆਂ ਨੂੰ ਪਤਾ ਲੱਗਦਾ ਤਾਂ ਉਹ ਬੰਦਾ ਭੱਜ ਜਾਂਦਾ ਤਾਂ ਅਤੇ ਪੁਲਿਸ ਤੁਰੰਤ ਹਰਕਤ ਵਿੱਚ ਆ ਕੇ ਦੋ ਤਿੰਨ ਦਿਨ ਉਹਨਾਂ ਨੇ ਉਹਨੂੰ ਪਹਿਲਾਂ ਸੋਤੋਂ ਕੰਟਰੋਲਾ ਕੀਤਾ, ਉਹਦੇ ਮਗਰ ਸੀ I D ਰੱਖੀ ਅਤੇ ਫਿਰ ਸੀ I D ਤੋਂ ਬਾਅਦ ਉਹਨਾਂ ਨੇ ਉੱਥੇ ਦੀ ਏਰੀਏ ਦੀ ਲੋਕਲ ਪੁਲਿਸ ਦੇ ਨਾਲ ਉਹਨੂੰ ਅਰੈਸਟ ਕਰ ਲਿਆ ਅਤੇ ਅਰੈਸਟ ਕਰ ਲਿਆ। ਅਤੇ ਮੈਨੂੰ ਅੱਜ ਕਿਸੇ ਵੀਰ ਦਾ
ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET Talks ਤੇ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਕੋਈ ਨਾ ਕੋਈ ਵੀਡੀਓ ਲੈ ਕੇ ਖਬਰ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਆਉਂਦੇ ਆ। ਸੋ ਆਹ ਵੀਰ ਦੀ ਤੁਸੀਂ ਵੀਡੀਓ ਦੇਖਿਓ, ITALY ਦੇ ਵਿੱਚ ਤੀਹ ਸਾਲ ਦਾ ਪੰਜਾਬੀ ਨੌਜਵਾਨ ਇੱਕ ਸੋਲਾਂ ਸਾਲ ਦੀ ਕੁੜੀ ਨਾਲ ਕਾਰਾ ਕਰਕੇ ਭੱਜ ਗਿਆ। ਕਾਰਾ ਤੁਸੀਂ ਸਮਝ ਸਕਦੇ ਹੋ, ਤੁਹਾਨੂੰ ਪੂਰਾ ਵੀਡੀਓ ਦੇ ਵਿੱਚ ਵੀ ਵਿਸਥਾਰ ਨਾਲ ਪਤਾ ਲੱਗ ਜਾਊਗਾ। ਤੇ ਹੁਣ ITALY ਦੇ ਪੰਜਾਬੀ ਲੋਕਾਂ ਨੇ, ਪੁਰਾਣੇ ਜਿਹੜੇ ਪੰਜਾਬੀ ਆ, ਉਹਨਾਂ ਨੇ ਅਪੀਲ ਕੀਤੀ ਹੈ ਵੀ ਭਾਈ ਜੇ ਕੋਈ ਇੰਡੀਆ ਤੋਂ ਨਵਾਂ ਬੰਦਾ ਆਉਂਦਾ ਉਹਨੂੰ ਘਰੇ ਦੇਖ ਰੇਖ ਕੇ ਰੱਖਿਓ। ਸੋ ਇੱਕ ਜਣੇ ਦੀ ਇਸ ਮਾੜੀ ਘਟਨਾ ਕਾਰਨ ਸਾਰੇ ਬੰਦੇ ਮਾੜੇ ਨਹੀਂ ਹੋ ਜਾਂਦੇ, ਪਰ ਇੱਕ ਜਣੇ ਤੋਂ ਜਦੋਂ ਵਿਸ਼ਵਾਸ ਟੁੱਟ ਜਾਂਦਾ ਤਾਂ ਹੋਰ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦੇ ਆ। ਤੇ ਇਸ ਵੀਰ ਨੇ ITALY ਦੇ ਵਿੱਚ ਜੋ ਕਾਨੂੰਨ ਬਣੇ ਹੋਏ ਆ, ਜੋ ਮੁੰਡੇ ਜਾ ਕੇ ਇੰਡੀਆ ਤੋਂ ਕੰਮ ਕਰਨ ਦੀ ਬਜਾਏ ਲੜਾਈਆਂ ਵੜਾਈਆਂ ਕਰਦੇ ਆ ਜਾਂ ਪੁੱਠੇ ਸਿੱਧੇ ਕੰਮਾਂ ਨੂੰ ਅੰਜਾਮ ਦਿੰਦੇ ਆ, ਉੱਧਰ ਧਿਆਨ ਰੱਖਦੇ ਆ, ਉਹਨਾਂ ਬਾਰੇ ਕਈ ਗੱਲਾਂ ਇਹਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਨੂੰ ਪਤਾ ਆਪਾਂ ਕੋਈ ਫਜ਼ੂਲ ਵੀਡੀਓ ਨਹੀਂ ਪਾਉਂਦੇ, ਕੋਈ ਨਾ ਕੋਈ ਵੀਡੀਓ ਜਿਹਦਾ ਕੋਈ ਤੱਥ ਹੁੰਦਾ, ਜਿਸ ਦੇ ਵਿੱਚੋਂ ਕੋਈ ਨਾ ਕੋਈ ਕੋਈ ਗੱਲ ਸਿੱਖਣ ਨੂੰ ਮਿਲਦੀ ਹੈ ਜਾਂ ਚੰਗਾ ਮੈਸੇਜ ਹੁੰਦਾ, ਆਪਾਂ ਉਹ ਵੀਡੀਓ ਅਪਲੋਡ ਕਰਦੇ ਆਂਗੇ। ਬਾਕੀ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਚੈਨਲ TEJPREETTALKS ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ।
ITALY 'ਚ ਰਹਿੰਦੀਆਂ ਹੋਈਆਂ ਫੈਮਲੀਆਂ ਧਿਆਨ ਨਾਲ ਇਹ ਗੱਲ ਸੁਣਿਓ ਔਰ ਬਹੁਤ ਜ਼ਿਆਦਾ ਜ਼ਰੂਰੀ ਬੇਨਤੀ ਆ, ਖਾਸ ਕਰਕੇ ਫੈਮਲੀਆਂ ਵਾਸਤੇ ITALY ਦੇ ਵਿੱਚ। ਅਤੇ ਜਿਹੜੇ ਨਵੇਂ ਆਏ ਬੰਦੇ, ਜਦੋਂ ਆਪਾਂ ਕਿਸੇ ਨੂੰ ਵੀ ਘਰੇ ਰੱਖ ਲੈਂਦੇ ਹਾਂ, ਬਿਨਾਂ ਵੈਰੀਫਾਈ ਕੀਤੇ ਕਿਸੇ ਨੂੰ ਘਰੇ ਨਾ ਰੱਖੋ ਔਰ ਬੰਦੇ ਦੀਆਂ ਆਦਤਾਂ, ਬੰਦੇ ਦਾ ਪੂਰਾ ਜਾਣੋ ਸਮਝੋ। ਤੁਹਾਨੂੰ ਮੈਂ ਆ ਅੱਜ ਦੀ ਘਟਨਾ ਦੱਸਦਾ ਜਿਹੜੀ ਕਿ ਮੇਰੇ ਨਾਲ ਸਾਂਝੀ ਹੋਈ ਆ। ਨੌਰਥ ਦੇ ਵਿੱਚ ਕਿਸੇ ਫੈ ਫੈਮਿਲੀ ਦੇ ਵਿੱਚ ਇੱਕ ਮੁੰਡਾ ਰਹਿੰਦਾ ਸੀ ਸਿੰਗਲ, ਜਿੱਦਾਂ ਆਮ ਆਪਾਂ ਰੱਖ ਲੈਂਦੇ ਹਾਂ। ਉਸ ਬੰਦੇ ਨੇ ਉਹਨਾਂ ਦੀ ਕੁੜੀ ਨਾਲ ਕੋਈ ਗਲਤ ਧੱਕੇਸ਼ਾਹੀ ਕੀਤੀ ਅਤੇ ਉਸ ਤੋਂ ਬਾਅਦ ਉਹ ਚਲਾ ਜਾਂਦਾ ਆ, ਭੱਜ ਜਾਂਦਾ, ਜਿੱਦਾਂ ਆਪਾਂ ਕਹਿ ਦਈਏ ਗਲਤੀ। ਜਦੋਂ ਕੁੜੀ ਦੇ ਘਰਦਿਆਂ ਨੂੰ ਪਤਾ ਲੱਗਦਾ ਤਾਂ ਉਹ ਬੰਦਾ ਭੱਜ ਜਾਂਦਾ, ਪਰ ਉਹਨਾਂ ਦੇ ਕੋਲ ਕੁਛ ਨਾ ਕੁਛ ਉਹਦੀਆਂ ਫੋਟੋਆਂ ਜਾਂ ਕੋਈ ਡਾਕੂਮੈਂਟ ਵਗੈਰਾ, ਤੁਹਾਨੂੰ ਪਤਾ ਕੁਛ ਨਾ ਕੁਛ ਚਲੋ ਰੱਖਦੇ ਆ ਨਾ, ਸੀਗਾ ਅਤੇ ਉਹਨਾਂ ਨੇ ਉੱਤੇ ਪੁਲਿਸ ਰਿਪੋਰਟ ਕਰਾ ਤੀ। ਜਦੋਂ ਉੱਤੇ ਪੁਲਿਸ ਰਿਪੋਰਟ ਹੁੰਦੀ ਆ ਅਤੇ ਉਹ ਬੰਦਾ ਤਿੰਨ ਚਾਰ ਮਹੀਨੇ ਗਾਇਬ ਰਿਹਾ ਜਾਂ ਜਿੰਨਾ ਚਿਰ ਵੀ ਉਹ ਗਾਇਬ ਰਿਹਾ, ਅਤੇ ਉਹਦੇ ਉਹਨੇ ਜਦੋਂ ਕਿਤੇ ਕੰਡਕਟ ਕਰਵਾਇਆ ਕਾਰ ਵਾਸ਼ ਕਾਰ ਵਾਸ਼ 'ਤੇ, ਜਿਹਨੂੰ ਆਪਾਂ ਲਵਾਜੋ ਕਹਿ ਦਿੰਦੇ ਇਟਾਲੀਅਨ 'ਚ, ਅਤੇ ਉਹ ਵੀ ਕਿਸੇ ਇੰਡੀਅਨ ਵੀਰ ਦੀ ਸੀ, ਉਹਨੂੰ ਵੀ ਨਹੀਂ ਵਿਚਾਰੇ ਨੂੰ ਪਤਾ ਸੀ। ਤਾਂ ਉਹਨੇ ਜਦੋਂ ਉਹਨੂੰ ਰੈਗੂਲਰ ਕੀਤਾ ਅਤੇ ਪੁਲਿਸ ਤੁਰੰਤ ਹਰਕਤ ਵਿੱਚ ਆ ਕੇ ਦੋ ਤਿੰਨ ਦਿਨ ਉਹਨਾਂ ਨੇ ਉਹਨੂੰ ਪਹਿਲਾਂ ਸੋਤੋ ਕੰਟਰੋਲਾ ਕੀਤਾ, ਉਹਦੇ ਮਗਰ ਸੀ I D ਰੱਖੀ ਅਤੇ ਫਿਰ ਸੀ I D ਤੋਂ ਬਾਅਦ ਉਹਨਾਂ ਨੇ ਉੱਥੇ ਦੀ ਏਰੀਏ ਦੀ ਲੋਕਲ ਪੁਲਿਸ ਦੇ ਨਾਲ ਉਹਨੂੰ ਅਰੈਸਟ ਕਰ ਲਿਆ ਅਤੇ ਅਰੈਸਟ ਕਰ ਲਿਆ। ਅਤੇ ਮੈਨੂੰ ਅੱਜ ਕਿਸੇ ਵੀਰ ਦਾ ਇੰਡੀਆ ਤੋਂ ਫੋਨ ਆਉਂਦਾ, ਉਹਦੇ ਕਿਸੇ ਫੈਮਿਲੀ ਮੈਂਬਰ ਦਾ ਫੋਨ ਆਉਂਦਾ ਵੀ ਭਾਈ ਸਾਹਿਬ ਸਾਡਾ ਜਿਹੜਾ ਬੰਦਾ ਉਹ ਲਤੀਨਾ ਏਰੀਏ ਦੇ ਵਿੱਚ ਅਰੈਸਟ ਕੀਤਾ ਗਿਆ ਆ। ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਾਹਤੋਂ, ਉਹ ਕਹਿੰਦੇ ਸ਼ਾਇਦ ਕੋਈ ਕੁੜੀ ਕਾੜੀ ਦਾ ਮਸਲਾ ਸੀ ਜੇ ਵੋ। ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿਸੇ ਆਸਿਓ ਪਾਸਿਓ ਦੇ ਕਿਸੇ ਯਾਰ ਦੋਸਤ ਦਾ ਨੰਬਰ ਵਗੈਰਾ, ਉਹ ਜਦੋਂ ਮੈਨੂੰ ਨੰਬਰ ਉਹਦਾ ਮਿਲਿਆ ਉਹਦੇ ਕਿਸੇ ਜਾਣ ਪਛਾਣ ਵਾਲੇ ਦਾ, ਤਾਂ ਮੈਂ ਉਹਨਾਂ ਨੂੰ ਪੁੱਛਿਆ ਅਤੇ ਉਹਨਾਂ ਨੇ ਕੁਛ ਮੈਨੂੰ ਜਾਣਕਾਰੀ ਦਿੱਤੀ ਵੀ ਹਾਂਜੀ ਇਹ ਗੱਲ ਜਿਹੜੀ ਉਹ ਸੱਚ ਆ। ਅਤੇ ਲਗਭਗ ਉਹ ਮੁੰਡਾ ਜਿਹੜਾ ਪੁਲਿਸ ਦੇ ਮੂਹਰੇ ਉਹਨੇ ਆਪਣਾ ਜੁਰਮ ਕਬੂਲ ਵੀ ਕਰ ਲਿਆ, ਪਰ ਉਹਨੇ ਉੱਥੇ ਇਹ ਕਿਹਾ ਵੀ ਸਾਡੀ ਜੋ ਵੀ ਹੋਇਆ ਵੀ ਸਹਿਮਤੀ ਦੇ ਨਾਲ ਹੋਇਆ, ਉਹ ਹੁਣ ਰੱਬ ਜਾਣਦਾ। ਮੈਂ ਇਹ ਗੱਲ ਤਾਂ ਸ਼ੇਅਰ ਕਰ ਰਿਹਾ, ਇੱਕ ਤਾਂ ਜਿਹੜੇ ਨਵੇਂ ਬੰਦੇ ਆਉਂਦੇ ਇੰਡੀਆ ਤੋਂ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਵੀ ਜੇ ਘੱਟ ਉਮਰ ਦੀ ਕੁੜੀ ਦੇ ਨਾਲ ਤੁਸੀਂ ਕੋਈ ਗਲਤ ਹਰਕਤ ਕਰਦੇ ਆ ਅਤੇ ਉਹਦੀ ਜਿਹੜੀ ਸਜ਼ਾ ਆ ਤੁਹਾਨੂੰ ਤੀਹ ਸਾਲ, ਪੈਂਤੀ ਸਾਲ, ਚਾਲੀ ਸਾਲ ਵੀ ਹੋ ਸਕਦੀ ਆ, ਜੇ ਤੁਸੀਂ ਜ਼ਬਰਦਸਤੀ ਕੀਤੀ ਹੈ ਕਿਸੇ ਬੱਚੇ ਦੇ ਨਾਲ, ਕਹਿ ਲਓ ਅਠਾਰਾਂ ਸਾਲ ਤੋਂ ਘੱਟ ਜਿਹੜੀ ਬੱਚੀ ਹੁੰਦੀ ਆ, ਜਾਂ ਬੱਚਾ ਜਾਂ ਬੱਚੀ, ਠੀਕ ਹੈ ਜੀ। ਅਤੇ ਹੁਣ ਉਹਦੇ ਮਗਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਵੀਰ ਜੀ ਜੇ ਕੋਈ ਪੈਸੇ ਪੂਸੇ ਲੈ ਦੇ ਕੇ, ਉਹਨਾਂ ਨੇ ਇੱਕ ਸਰ ਉਹਨਾਂ ਨੇ ਮੈਨੂੰ ਕਿਸੇ ਸਰਕਾਰੀ ਪੁਲਿਸ ਅਫਸਰ ਨਾਲ ਵੀ ਮੇਰੀ ਗੱਲ ਹੋਈ ਅਤੇ ਉਹ ਕਹਿੰਦੇ ਵੀ ਦੇਖ ਲਓ ਅਸੀਂ ਇੰਡੀਆ ਪੁਲਿਸ ਦੇ ਵਿੱਚ ਹਾਂ ਵੀ ਜੇ ਕੋਈ, ਮੈਂ ਉਹਨਾਂ ਨੂੰ ਦੱਸਿਆ ਵੀ ਭਾਈ ਸਾਹਿਬ ਇੱਥੇ ਇੰਡੀਆ ਵਾਲਾ ਸਿਸਟਮ ਨਹੀਂ ਚੱਲਦਾ। ਪਹਿਲੀ ਗੱਲ ਤਾਂ ਰਾਜੀਨਾਮੇ ਵਾਲਾ ਹੀ ਚੱਕਰ ਹੀ ਨਹੀਂ। ਦੂਜੀ ਗੱਲ ਜੇ ਹੋ ਵੀ ਜਾਂਦਾ ਤਾਂ ਬਾਈ ITALY ਦੇ ਕਾਨੂੰਨ ਦੇ ਹਿਸਾਬ ਨਾਲ ਨਾਬਾਲਗ ਬੱਚੀ ਨੂੰ ਛੇੜਛਾੜ ਕਰਨ ਦੇ ਚੱਕਰ 'ਚ, ਉਹਨੂੰ ਜੁਰਮ ਦੇ ਚੱਕਰ 'ਚ ਉਹਨੂੰ ਸਜ਼ਾ ਮਿਲਣੀ ਹੀ ਮਿਲਣੀ ਆ। ਅਤੇ ਇੱਕ ਫਿਰ ਸਵਾਲ ਸਾਡੇ ਨਾਲ ਕਈ ਬਹੁਤ ਲੋਕ ਸਾਂਝਾ ਕਰਦੇ ਆ, ਅਗਾਂਹ ਉਹਦਾ ਕੋਈ ਯਾਰ ਦੋਸਤ ਮਿੱਤਰ ਮੈਨੂੰ ਕਹਿੰਦਾ ਬਾਈ ਵੀ ਤੇਰੇ ਭਰਾ 'ਤੇ ਵੀ ਕੇਸ ਪਿਆ ਸੀ। ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਸਾਡਾ ਕੇਸ ਉਹ ਲੜਾਈ ਝਗੜੇ ਵਾਲਾ ਆ, ਆਪਾਂ ਉੱਦਾਂ ਕਿਸੇ 'ਤੇ ਝੂਠਾ ਬਲੇਮ ਲਾਉਣਾ ਉਹ ਅਲੱਗ ਚੀਜ਼ ਆ, ਕਿਸੇ ਨੇ ਵਿਦ ਪ੍ਰੂਫ ਫਸਣਾ ਗਲਤੀ ਕਰਕੇ ਉਹ ਅਲੱਗ ਚੀਜ਼ ਆ। ਹੁਣ ਸਾਡਾ, ਮੈਂ ਤੁਹਾਨੂੰ ਵੈਸੇ ਇੱਕ ਜਾਣਕਾਰੀ ਵਾਸਤੇ ਦੱਸਦਾ ਵਾਂ ਵੀ ਜਦੋਂ ਆਪਾਂ ਇੱਕ ਏਰੀਏ 'ਚ ਲਗਾਤਾਰ ਕਈ ਸਾਲ ਰਹਿ ਰਹੇ ਹੁੰਦੇ ਹਾਂ ਅਤੇ ਉੱਥੇ ਦੀ ਪੁਲਿਸ ਨੂੰ ਵੈਸੇ ਹੀ ਸਾਡੇ ਰਿਕਾਰਡ ਦਾ ਪਤਾ ਹੁੰਦਾ ਆ ਅਤੇ ਕੁਛ ਜਿਹੜੇ ਉੱਥੇ ਦੇ ਲੋਕ ਉਹ ਵੀ ਦੱਸ ਦਿੰਦੇ ਆ। ਔਰ ਜਿਹੜਾ ਸਾਡਾ ਮਸਲਾ ਸੀ ਨਾ, ਉਹ ਸਾਰਿਆਂ ਨੂੰ ਪਤਾ ਵੀ ਪਹਿਲਾਂ ਵੀਡੀਓ ਪਈ ਵੀ ਟਾਈਮ ਪਾਇਆ ਗਿਆ, ਫਿਰ ਲੜੇ ਆ, ਉਦੋਂ ਬਾਅਦ 'ਚ ਅਗਲੇ ਨੇ ਕੀ ਕੇਸ ਪਵਾਇਆ ਜਾਂ ਪਵਾਇਆ ਆਪਣੇ ਬੱਚਿਆਂ ਤੋਂ, ਉਹ ਉਹ ਮਾਇਨਾ ਨਹੀਂ ਰਖਾਉਂਦਾ। ਉਹ ਇੱਥੇ ਦੇ ਲਗਭਗ ਸਾਡੇ ਜਿਹੜੀ ਲੋਕਲ ਪੁਲਿਸ ਆ ਉਹਨਾਂ ਨੂੰ ਪਤਾ ਹੀ ਆ ਵੀ ਸਾਡਾ ਮਸਲਾ, ਉਹਨਾਂ ਨੇ ਇੱਥੇ ਤੱਕ ਕਹਿ ਦਿੱਤਾ ਵੀ ਤੁਹਾਡੀ ਜਿਹੜੀ ਲੜਾਈ ਉਹ ਕੁਰਸੀ ਦੀ ਲੜਾਈ ਆ। ਅਤੇ ਦੂਜੀ ਮਾਇਨਾ ਰਖਾਉਣ ਵਾਲੀ ਗੱਲ ਆ, ਅਸੀਂ ਉੱਦਣ ਜਦੋਂ ਲੜਾਈ ਹੋਈ ਜੇ ਅਸੀਂ ਭੱਜ ਜਾਂਦੇ ਅਤੇ ਅਸੀਂ ਗੁਨਾਹਗਾਰ ਹੀ ਸੀਗੇ। ਅਸੀਂ ਉੱਥੇ ਖੜ੍ਹ ਕੇ ਅਸੀਂ ਆਪਣਾ ਬਿਆਨ ਦਿੱਤਾ। ਅਸੀਂ ਬਕਾਇਦਾ ਜਿਹੜੀ ਆ ਇੱਥੇ ਜਿੰਨੀਆਂ ਵੀ ਪੁਲਿਸਾਂ ਨਾ, ਦੋ ਤਿੰਨ ਪੁਲਿਸਾਂ, ਜੇ ਤੁਹਾਨੂੰ ਲੱਗਦਾ ਵੀ ਇੱਕ ਨੇ ਇਸ ਪੁਲਿਸ ਨੂੰ ਫੋਨ ਕੀਤਾ, ਤੁਸੀਂ ਦੂਜੀ ਨੂੰ ਕਰ ਸਕਦੇ ਆ। ਕਹਿੰਦਾ ਬਾਬਾ ਅਸੀਂ ਦੂਜੀ ਪੁਲਿਸ ਨੂੰ ਦੱਸਿਆ ਆਪਣੇ ਬਾਰੇ, ਅਤੇ ਬੇਸ਼ੱਕ ਉਹਨਾਂ ਨੇ ਮੌਕੇ 'ਤੇ ਸਾਨੂੰ ਉਹਨਾਂ ਨੇ ਸਾਨੂੰ ਲੈ ਗਏ ਸੀਗੇ ਥਾਣੇ ਦੇ ਵਿੱਚ, ਪਰ ਸਾਡਾ ਉਹਨਾਂ ਨੇ ਬਕਾਇਦਾ ਯਾਨੀ ਕਿ ਡਾਕਟਰੀ ਤੱਕ ਵੀ ਸਾਡੀ ਹੋਈ, ਔਰ ਬਕਾਇਦਾ ਸਾਡੇ ਵਕੀਲ ਨੇ ਵੀ ਜਿਹੜੀਆਂ ਆ ਗਾਂਹ ਵਾਲੀਆਂ ਮੰਗਾਂ ਰੱਖੀਆਂ ਆ ਵੀ ਜੋ ਸਾਤੇ ਬਲੇਮ ਉਹਦੀ ਬਰੀਕੀ ਨਾਲ ਜਾਣਕਾਰੀ ਹੋਣੀ ਚਾਹੀਦੀ ਹੈ। ਕਿਉਂਕਿ ਮੈਨੂੰ ਅੱਜ ਵੀ ਚੇਤਾ ਆ, ਬਾਬੇ ਨਾਨਕ ਦੀ ਕਿਰਪਾ, ਸਾਡੇ ਵਕੀਲ ਨੇ ਪਹਿਲਾਂ ਹੀ ਕਿਹਾ ਸੀ ਵੀ ਇਹ ਇੱਕ ਨਾਮਵਰ ਬੰਦਾ ਆ, ਕਿਉਂਕਿ ਜੱਜ ਦੇ ਮੂਹਰੇ ਤੁਹਾਡਾ ਰਿਕਾਰਡ ਜਿਹੜਾ ਆ ਅੱਧਿਓਂ ਜ਼ਿਆਦਾ ਪੁਲਿਸ ਰੱਖ ਦਿੰਦੀ ਆ, ਫਿਰ ਤੁਹਾਡਾ ਵਕੀਲ ਵੀ ਉਸ ਹਿਸਾਬ ਨਾਲ ਗੱਲ ਕਰਦਾ ਵੀ ਤੁਹਾਡੇ 'ਚ ਵਾਕਈ ਤੁਸੀਂ ਕਿਸੇ ਔਕਾਤ ਦੇ ਮਾਲਕ ਹੈਗੇ ਆ। ਇਹ ਮੈਂ ਗੱਲ ਤਾਂ ਦੱਸਦਾ ਵੀ ਇੱਦਾਂ ਹੁੰਦੀ ਆ ਵੀ ਜੇ ਤਾਂ ਤੁਸੀਂ ਅਣਜਾਣ ਬੰਦਾ ਹੁੰਦਾ ਕੋਈ ਸਾਡੇ ਥਾਂ ਤੇ ਬਾਈ ਉਹ ਅੰਦਰ ਹੀ ਸੀ, ਉੱਦਣ ਹੀ ਅੰਦਰ ਸੀਗਾ। ਅਤੇ ਬਕਾਇਦਾ ਸਾਡੇ ਵਕੀਲ ਨੇ ਕਿਹਾ ਵੀ ਬੰਦੇ ਪ੍ਰੋਪਰਟੀਆਂ ਦੇ ਮਾਲਕ ਆ ਔਰ ਬੰਦਿਆਂ ਨੂੰ ਸਰਕਾਰੀ ਖਾਤਿਆਂ ਦੇ ਵਿੱਚ ਜਾਂ ਸਰਕਾਰੀ ਜਿੱਥੇ ਵੀ ਆਪਣੇ ਪ੍ਰੋਗਰਾਮ ਵਗੈਰਾ ਹੁੰਦੇ, ਅਸੀਂ ਉਹਨਾਂ 'ਚ ਇਨਵਾਈਟਡ ਹੁੰਦੇ ਹਾਂ। ਕੱਲ੍ਹ ਵੀ ਇੱਕ ਲਤੀਨਾ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਹੋਇਆ, ਉਹਦੇ ਵਿੱਚ ਵੀ ਮੈਨੂੰ ਇਨਵਾਈਟ ਕੀਤਾ ਸੀ। ਕਹਿਣ ਦਾ ਭਾਵ ਆ ਤੁਹਾਡਾ ਜਿਹੜਾ ਰਿਕਾਰਡ ਉਹ ਬਹੁਤ ਮਾਇਨਾ ਰਖਾਉਂਦਾ ਆ, ਠੀਕ ਹੈ। ਕਿਸੇ ਦੇ ਕਹਿਣ ਨਾਲ ਤੁਸੀਂ ਦੋਸ਼ੀ ਨਹੀਂ ਸਾਬਤ ਹੁੰਦੇ। ਹੁਣ ਮੈਂ ਉਹ ਕਮੂਨੇ ਦੇ ਵਿੱਚ ਵੀਹ ਸਾਲ ਲਗਾਤਾਰ ਰਿਹਾ ਇੱਕੋ ਹੀ ਕਮੂਨੇ 'ਚ, ਅਤੇ ਉਹਨਾਂ ਨੇ ਮੇਰਾ ਵੀਹ ਸਾਲ ਦਾ ਰਿਕਾਰਡ ਫੋਲ ਲਿਆ ਵੀ ਹਾਂ ਬੰਦੇ ਸਹੀ ਆ। ਅਤੇ ਹੁਣ ਜਿਹੜੀ ਸਾਡੀ ਲੜਾਈ ਆ ਹਾਲੇ ਕਲੀਅਰ ਨਹੀਂ ਹੋਈ, ਸਜ਼ਾ ਹੋ ਵੀ ਸਕਦੀ, ਸਜ਼ਾ ਨਹੀਂ ਵੀ ਹੋ ਸਕਦੀ, ਪਰ ਇੰਨਾ ਜ਼ਰੂਰ ਆ ਵੀ ਉਹਨਾਂ ਨੂੰ ਹੱਦ ਤੋਂ ਵੱਧ ਪਤਾ ਆ ਵੀ ਝੂਠਾ ਫਸਾਇਆ ਗਿਆ, ਕਿਉਂਕਿ ਕੋਈ ਕਿਸੇ ਨੂੰ ਟਾਈਮ ਪਾ ਕੇ ਨਹੀਂ ਫਸਾ ਸਕਦਾ। ਹਾਂ, ਅਚਾਨਕ ਅਸੀਂ ਜਾਂਦੇ ਲੜਾਈ ਹੁੰਦੀ, ਉਹ ਅਲੱਗ ਚੀਜ਼ ਸੀ। ਹੁਣ ਫੇਰ ਘੁੰਮ ਕੇ ਉੱਥੇ ਆਉਂਦੇ ਆ। ਫਿਰ ਕੀ ਸਾਡੇ ਨੌਜਵਾਨ ਕਈ ਕਹਿੰਦੇ ਆ ਵੀ ਭਾਜੀ ਮੈਂ ਗਲਤੀ ਨਹੀਂ ਕੀਤੀ ਸੀ, ਮੈਂ ਡਰ ਕੇ ਭੱਜਿਆ ਆ। ਫਿਰ ਜੇ ਤੁਸੀਂ ਭੱਜ ਗਏ, ਤੁਸੀਂ ਉੱਥੇ ਪ੍ਰੋਪਰ ਹੀ ਗਲਤ ਆ, ਭੱਜਣਾ ਨਹੀਂ ਜੇ ਤੁਸੀਂ ਸਹੀ ਆ। ਅਤੇ ਬਾਈ ਜੇ ਤੁਸੀਂ ਗਲਤੀ ਕੀਤੀ ਆ ਤਾਂ ਫਿਰ ਤੁਸੀਂ ਸਜ਼ਾ ਦੇ ਹੱਕਦਾਰ ਆ। ਮੈਂ ਜਾਂ ਇੱਥੇ ਦਾ ਕੋਈ ਵੀ ਵੱਡਾ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦਾ। ਹੁਣ ਪਰਿਵਾਰ ਦੇ ਫੋਨ ਆਉਂਦੇ ਵੀ ਜੀ ਅਸੀਂ ਤੁਹਾਡੇ ਬਾਰੇ ਸੁਣਿਆ, ਤੁਹਾਨੂੰ ਨੌਲੇਜ ਆ। ਦੇਖੋ ਜੀ, ਨਾ ਤਾਂ ਇੱਥੇ ਸਾਡੀ ਨੌਲੇਜ ਕੰਮ ਕਰਨੀ, ਨਾ ਇੱਥੇ ਸਾਡੀ ਵਾਕਫੀਅਤ। ਕਾਨੂੰਨ ਨੇ ਆਪਦੇ ਹਿਸਾਬ ਨਾਲ ਸਜ਼ਾ ਦੇਣੀ ਆ। ਤੁਸੀਂ ਮੈਨੂੰ ਛੱਡ ਕੇ ਕਿਸੇ ਕੋਲ ਵੀ ਚੱਲ ਜਾਓ, ਕਹਿੰਦਾ ਭਾਵ ਕੋਈ ਪੈਸੇ ਲੈਣ ਦੇ ਚੱਕਰ 'ਚ ਤੁਹਾਨੂੰ ਕਹਿ ਦੇਵੇ ਵੀ ਹਾਂ ਤੁਹਾਡੀ ਹੈਲਪ ਕਰਾਂਗੇ, ਪਰ ਕਿਸੇ ਤੋਂ ਨਹੀਂ ਹੋਣੀ। ਜੋ ਸਜ਼ਾ ਉਹਨੂੰ ਮਿਲਣੀ ਉਹ ਕਾਨੂੰਨ ਦੇ ਹਿਸਾਬ ਨਾਲ ਮਿਲਣੀ ਆ। ਦੂਜੀ ਗੱਲ, ਉਹਨਾਂ ਕਿਹਾ ਸੀ ਵਕੀਲ ਕਰਾ ਦਿਓ। ਹੁਣ ਉਹ ਮਸਲਾ ਮੈਨੂੰ ਲਤੀਨਾ ਦੱਸਿਆ, ਕਿਉਂਕਿ ਲਤੀਨਾ ਤਾਂ ਦੱਸਿਆ ਉਹਦੇ ਮੁੰਡੇ ਦੇ ਪੇਪਰ ਲਤੀਨਾ ਸਾਈਡ ਦੇ ਸੀ, ਪਰ ਉਹਨੇ ਕਾਂਡ ਜਿਹੜਾ ਆ ਉਹ ਨਾਰਥ ਕੀਤਾ, ਅਰੈਸਟ ਵੀ ਉਹ ਨਾਰਥ ਹੋਇਆ, ਇਸ ਲਈ ਨੋਰਮਲ ਆ ਉਹ ਨਾਰਥ ਦੀ ਅਦਾਲਤ, ਨਾਰਥ ਦੀ ਜੇਲ੍ਹ ਦੇ ਵਿੱਚ ਕਿਤੇ ਨਾ ਕਿਤੇ ਹੋਊਗਾ। ਔਰ ਮੈਂ ਉਹ ਪਰਿਵਾਰ ਨੂੰ ਇਹ ਸਹੀ ਸਲਾਹ ਦਿੱਤੀ ਵੀ ਤੁਸੀਂ ਲੋਕਲ ਵਕੀਲ ਕਰੋ, ਔਰ ਵਕੀਲ ਜਿਹੜਾ ਪ੍ਰਾਈਵੇਟ ਸਜ਼ਾ ਨਹੀਂ ਘੱਟ ਇਹ ਆਪਣੇ ਮਾਫ ਕਰਵਾ ਸਕਦਾ, ਕੁਛ ਪਰਸੈਂਟ ਟੁੱਟ ਜਾਂਦੀ ਆ ਜਾਂ ਐਂਡ 'ਤੇ ਉਹਨੂੰ ਡਿਪੋਰਟ ਦੀ ਜਿਹੜੀ ਅਪੀਲ ਪੈ ਸਕਦੀ ਆ।
ਤੇ ਘਰਾਂ 'ਚ ਜਦੋਂ ਤੁਸੀਂ ਜਿਹੜੇ ਨਵੇਂ ਮੁੰਡੇ ਆਉਂਦੇ ਆ, ਰੱਬ ਦਾ ਵਾਸਤਾ, ਜੇ ਤੁਹਾਨੂੰ ਕੋਈ ਘਰੇ ਰੱਖ ਲੈਂਦਾ, ਜੇ ਤੁਹਾਨੂੰ ਕੋਈ ਥਾਲੀ 'ਚ ਰੋਟੀ ਖਿਲਾ ਦਿੰਦਾ, ਤੇ ਬਾਈ ਉਹ ਇਹ ਗੁਨਾਹ ਨਾ ਕਰਿਆ ਕਰੋ। ਕਮ ਸੇ ਕਮ ਉਹ ਬੰਦੇ ਦੀ ਤੀਹ ਸਾਲ ਦੀ ਉਮਰ ਆ, ਕੁੜੀ ਦੀ ਸੁਣਨ 'ਚ ਆਇਆ ਸੋਲਾਂ ਸਤਾਰਾਂ ਸਾਲ ਦੀ ਉਮਰ ਆ। ਵੈਸੇ ਨਹੀਂ ਮੇਚ ਹੁੰਦਾ ਹੈ ਨਾ ਇਸ ਚੀਜ਼ ਦਾ ਮੈਚਿੰਗ ਕਰਦੀ। ਹਾਂ, ਕੁੜੀ ਅਠਾਰਾਂ ਉੱਨੀ ਸਾਲ ਤੋਂ ਉੱਪਰ ਆ, ਉਹ ਅਲੱਗ ਚੀਜ਼ ਆ। ਵੈਸੇ ਤਾਂ ਕਾਨੂੰਨ ਉਹਦੀ ਵੀ ਉੱਨੀ ਸੁਣਦਾ ਜੇ ਤੁਸੀਂ ਉਹਨਾਂ ਦੀ ਜ਼ਬਰਦਸਤੀ ਕਰਦੇ ਆ, ਪਰ ਫਿਰ ਵੀ ਥੋੜ੍ਹਾ ਜਿਹਾ ਉਹ ਕੇਸ ਦੇ ਵਿੱਚ ਮੋੜ ਆ ਜਾਂਦਾ। ਪਰ ਇਹਦੇ ਵਿੱਚ ਚਾਹੇ ਉਹ ਬੱਚੇ ਦੀ ਸਹਿਮਤੀ ਹੋਵੇ ਜਾਂ ਨਾ ਹੋਵੇ, ਉਹਦੇ ਵਿੱਚ ਉਹ ਬੰਦਾ ਗੁਨਾਹਗਾਰ ਹੀ ਆ। ਔਰ ਮੇਰਾ ਮੇਰਾ ਇਹ ਵੀਡੀਓ ਪਾਉਣ ਦਾ ਮਕਸਦ ਕਿਸੇ ਨੂੰ ਡਰਾਉਣਾ ਨਹੀਂ ਅਤੇ ਤੁਹਾਨੂੰ ਜਾਗਰੂਕ ਕਰਨਾ ਆ। ਫੈਮਲੀਆਂ ਵਾਲਿਆਂ ਨੂੰ ਭਾਈ ਬੰਦੇ ਨਾ ਰੱਖੋ ਉੱਦਾਂ ਦੇ, ਔਰ ਬੰਦਿਆਂ ਨੂੰ ਭਾਈ ਜੇ ਤੁਸੀਂ ਆਉਂਦੇ ਆ, ਜੇ ਹੁਣ ਉਹਦੀ ਤੀਹ ਸਾਲ ਦੀ ਉਮਰ, ਉਹਨੇ ਸੱਠ ਸਾਲ ਦਾ ਹੋ ਕੇ ਨਿਕਲਣਾ, ਅਤੇ ਬਾਈ ਕੀ ਉਹਦਾ ਫਾਇਦਾ? ਨਾ ਉਹਦਾ ਵਿਆਹ ਹੋਇਆ ਸੀ, ਉਹਨੇ ਬੁੱਢਾ ਹੋ ਕੇ ਨਿਕਲਣਾ। ਹੋ ਸਕਦਾ, ਇਹ ਤਾਂ ਮੈਂ ਤੁਹਾਨੂੰ ਆਈਡੀਆ ਦਿੰਦਾ, ਵੱਧ ਵੀ ਹੋ ਸਕਦੀ ਆ। ਔਰ ਇੱਕ ਦੋ ਕਾਂਡ ਸਾਡੇ ਤਰਾਚੀਨਾ ਲਤੀਨਾ ਏਰੀਏ 'ਚ ਵੀ ਹੋਏ ਸੀ, ਉਹਨਾਂ ਦੇ ਮੁੰਡਿਆਂ ਦੇ ਵੀ ਫੋਨ ਆਏ ਸੀ ਜੇਲ੍ਹਾਂ 'ਚੋਂ, ਜਿੱਦਾਂ ਜਦੋਂ ਪਰਮਿਸ਼ਨ ਮਿਲ ਜਾਂਦੀ ਆ। ਬਾਈ ਕੋਈ ਕਹਿੰਦਾ ਮੈਂ ਵਿੱਚ ਹੀ ਨਹੀਂ ਸੀ, ਮੈਂ ਤਾਂ ਉੱਦਾਂ ਨਾਲ ਗਿਆ ਸੀ। ਕਿਸੇ ਨੂੰ ਅੱਠ ਸਾਲ ਦੀ ਹੋ ਗਈ, ਕਿਸੇ ਨੂੰ ਦਸ ਸਾਲ ਦੀ ਹੋ ਗਈ। ਬਾਈ ਇਟਾਲੀਅਨ ਕਾਨੂੰਨ ਦੀ ਇੱਜ਼ਤ ਕਰੋ, ਇਟਾਲੀਅਨ ਕਾਨੂੰਨ ਦੀ ਕਦਰ ਕਰੋ। ਨਾਬਾਲਗ ਬੱਚਿਆਂ ਨੂੰ ਜਾਂ ਬੱਚਿਆਂ ਨੂੰ ਨਾ ਛੇੜੋ, ਰੱਬ ਦਾ ਵਾਸਤਾ, ਇੱਥੇ ਕਮਾਉਣ ਆਏ ਆ। ਅਤੇ ਜਿਹੜੇ ਫੈਮਲੀਆਂ ਵਾਲੇ ਵੀ ਆ ਬਾਈ, ਆਪਣੇ ਬੱਚਿਆਂ ਦੇ ਫਰੈਂਡ ਬਣੋ। ਜੇ ਸਾਡੀਆਂ ਬੱਚੀਆਂ, ਉਹਨਾਂ ਨੂੰ ਬਕਾਇਦਾ ਇਸ ਚੀਜ਼ ਬਾਰੇ ਦੱਸਿਆ ਜਾਵੇ, ਸੈਕਸ ਕੋਈ ਗਲਤ ਨਹੀਂ ਗਾ, ਲਫ਼ਜ਼ ਗਲਤ ਨਹੀਂ ਗਾ, ਪਰ ਉਹਦੇ ਬਾਰੇ ਮਾਂ ਪਿਓ ਦਾ ਫਰਜ਼ ਬਣਦਾ ਬੱਚੇ ਨੂੰ ਦੱਸਣਾ ਵੀ ਸਾਡੀ ਆਹ ਉਮਰ ਰਾਈਟ ਉਮਰ ਹੁੰਦੀ ਆ ਜਾਂ ਆਹ ਵਿਆਹ ਦੀ ਉਮਰ ਹੁੰਦੀ ਆ, ਜਾਂ ਆਪਣੇ ਬੱਚਿਆਂ ਦੇ ਫਰੈਂਡ ਬਣ ਜਾਓ ਔਰ ਆਪਣੇ ਸਿੱਖੀ ਨਾਲ ਜਾਂ ਆਪੋ ਆਪਣੇ ਧਰਮ ਦੇ ਨਾਲ ਜੋੜੋ ਬੱਚੇ। ਆਪਾਂ ਇਕੱਲਾ ਕੰਮ 'ਤੇ ਧਿਆਨ ਨਾ ਦਈਏ, ਸਾਰਾ ਟੱਬਰ ਆਪਾਂ ਕੰਮ 'ਤੇ ਚੱਲ ਜਾਂਦੇ, ਬੱਚੇ ਮਗਰੋਂ ਕੀ ਕਰਦੇ ਆ? ਦੁੱਖ ਨਾਲ ਕਹਿਣਾ ਪੈਂਦਾ, ਮੈਂ ਵੀ ਇੱਕ ਬੱਚੀ ਦਾ ਬਾਪ ਆ, ਮੇਰਾ ਵੀ ਇਹੀ ਫਰਜ਼ ਬਣਦਾ ਔਰ ਤੁਹਾਡਾ ਵੀ ਇਹ ਫਰਜ਼ ਬਣਦਾ। ਕਿਸੇ ਨਾਲ ਇਹ ਹੋਵੇ ਨਾ। ਅਤੇ ਜਿਹੜੇ ਨਵੇਂ ਵੀਰ ਆਏ ਆ, ਉਹ ਧਿਆਨ ਨਾਲ ਬਾਈ, ਸਾਰੀ ਜ਼ਿੰਦਗੀ ਦਾ ਇੱਕ ਮਿੰਟ ਲਈ ਤੁਸੀਂ ਆਪਣੇ ਦਿਮਾਗ ਨੂੰ, ਇੱਥੇ ਤਾਂ ਵੈਸੇ ਇਹ ਚੀਜ਼ਾਂ ਯਾਰ ਵੀਹ ਵੀਹ ਤੀਹ ਤੀਹ ਰੁਪਈਏ 'ਚ ਮਿਲਦੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਕਹੂੰਗਾ ਇਹ ਸੱਚ ਆ। ਕਿਉਂ ਕਿਸੇ ਦੇ ਬੱਚੇ ਦੀ ਤੁਸੀਂ ਜ਼ਿੰਦਗੀ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ? ਔਰ ਉਹਦੀ ਤਾਂ ਹੋਈ ਹੋਈ ਆ, ਤੁਹਾਡੀ ਵੀ ਹੋ ਗਈ, ਇਸ ਲਈ ਬਚੋ। ਅਤੇ ਮੈਂ ਉਹ ਪਰਿਵਾਰ ਨੂੰ ਵੀ ਇਹ ਕਹੂੰਗਾ ਵੀ ਜਿਹੜਾ ਮੁੰਡੇ ਵਾਲਾ ਪਰਿਵਾਰ ਆ ਬਾਈ, ਸਬਰ ਰੱਖੋ। ਉਹ ਜੋ ਹੁਣ ਹੋਣਾ ਅਦਾਲਤ ਨੇ ਕਰਨਾ, ਕੋਈ ਇੱਥੇ ਹੈਲਪ ਨਹੀਂ ਕਰ ਸਕਦਾ। ਐਵੇਂ ਕਿਸੇ ਕੋਲੋਂ ਆਪਣੇ ਪੈਸੇ ਨਾ ਫਸਾ ਲਓ। ਜੇ ਵਕੀਲ ਕਰਨਾ, ਲੋਕਲ ਵਕੀਲ, ਚੰਗਾ ਵਕੀਲ ਕਰਿਓ, ਪਰ ਇਸ ਮਸਲੇ ਦੇ ਵਿੱਚ ਮੈਂ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦਾ। ਅਤੇ ਰੱਬ ਰਾਖਾ, ਹੱਸਦੇ ਰਹੋ, ਵੱਸਦੇ ਰਹੋ। ਜੇ ਕੋਈ ਕਹਾਣੀ ਹੁੰਦੀ ਆ ਨੇੜੇ ਤੇੜੇ ਦੱਸਿਆ ਕਰੋ। ਓਕੇ ਜੀ, ਮਿਲਦੇ ਹਾਂ ਅਗਲੀ ਵਾਰ।